ਬਹੁਤ ਭਾਰੀ ਮੀਂਹ ਪਿਆ। ਬਹੁਤ ਜ਼ਿਆਦਾ ਮੀਂਹ ਪੈਣ ਦੇ ਕਾਰਨ ਆਹ ਵੇਖੋ ਝੋਨਿਆਂ ਦੇ ਮੰਦੇ ਹਾਲ। ਵੇਖੋ ਕਿੰਨਾ ਪਾਣੀ ਡਿੱਗ ਰਿਹਾ। ਬਹੁਤ ਜ਼ਿਆਦਾ ਮੰਦਾ ਹਾਲ ਆ ਭਾਰੀ ਬਾਰਿਸ਼ ਦੇ ਕਾਰਨ। ਵੇਖੋ ਕਿੱਦਾਂ ਪਾਣੀ ਡਿੱਗ ਰਿਹਾ। ਝੋਨੇ ਵੀ ਡੁੱਬੇ ਪਏ ਆ। ਬਹੁਤ ਭਾਰੀ ਬਾਰਿਸ਼ ਹੋਈ ਪੰਜਾਬ 'ਚ। ਵੇਖੋ ਹਾਲਾਤ, ਵੱਟਾਂ ਪਾਣੀ ਨਹੀਂ ਝੱਲਣ ਦਈਆਂ। ਦੋ ਦਿਨ ਹੋ ਗਏ ਲਗਾਤਾਰ ਬਾਰਿਸ਼ ਪੈਣ ਦੇ। ਬਹੁਤ ਭਾਰੀ ਬਾਰਿਸ਼ ਹੋਈ ਹੈ। ਵੇਖੋ ਬੰਨ੍ਹ ਦੇ ਉੱਤੋਂ ਦੀ ਪਾਣੀ ਡਿੱਗਣ ਡਿਆ ਕਿੰਨਾ ਤੇਜ਼ੀ ਨਾਲ।
ਗੱਲ ਸੁਣ ਮੇਰੀ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੂੰ ਮਜਬੀ।